ਨਹੀਂ ਨਹੀਂ, ਮੈਂ ਹੋਰ ਗੱਲ ਕਰਨ ਡਿਆ।
ਇਹ ਤਸਵੀਰਾਂ ਤੁਸੀਂ amritsar ਦੀਆਂ ਵੇਖ ਰਹੇ ਹੋ, ਜਿੱਥੇ ਇੱਕ ਵੱਡਾ ਹਾਦਸਾ ਟਲਿਆ। ਦਰਅਸਲ ਦੋ ਆਟੋ ਜਿਸ ਦੇ ਵਿੱਚ ਸਕੂਲੀ ਬੱਚੇ ਬੈਠੇ ਹੋਏ ਸਨ, ਤਾਂ ਫਾਟਕ ਦੇ ਵਿਚਾਲੇ ਦੋ ਆਟੋ ਫਸ ਜਾਂਦੇ ਨੇ ਤੇ ਦੂਸਰੇ ਪਾਸੋਂ ਟ੍ਰੇਨ ਆ ਜਾਂਦੀ ਆ। ਤਾਂ ਵੱਡੀ ਲਾਪਰਵਾਹੀ ਕਹੀ ਜਾ ਸਕਦੀ ਆ ਜੋ ਆਟੋ ਡਰਾਈਵਰ ਨੇ, ਉਹਨਾਂ ਦੀ ਇਹ ਲਾਪਰਵਾਹੀ ਦੇਖਣ ਨੂੰ ਮਿਲੀ ਆ ਕਿ ਕਿਸ ਤਰ੍ਹਾਂ ਉਹ ਫਾਟਕ ਦੇ ਵਿਚਾਲੇ ਆਪਣੇ ਆਟੋ ਫਸਾ ਲੈਂਦੇ ਨੇ। ਤਾਂ amritsar ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਵੱਡੀ ਲਾਪਰਵਾਹੀ ਦੇਖਣ ਨੂੰ ਮਿਲ ਰਹੀ ਆ। ਦੋ ਆਟੋ ਜਿਹੜੇ ਫਾਟਕਾਂ ਦੇ ਵਿਚਾਲੇ ਫਸ ਜਾਂਦੇ ਨੇ ਤਾਂ ਦੂਸਰੇ ਪਾਸੋਂ ਟ੍ਰੇਨ ਆ ਜਾਂਦੀ ਆ। ਜੇਕਰ ਆਟੋ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵਿੱਚ ਸਕੂਲੀ ਬੱਚੇ ਬੈਠੇ ਹੋਏ ਸਨ, ਤਾਂ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਬੱਚਿਆਂ ਤੇ ਕੀ ਬੀਤਦੀ ਹੋਣੀ ਆ ਕਿ ਇੱਕ ਪਾਸੇ ਜਦੋਂ ਫਾਟਕ ਲੱਗ ਗਿਆ ਤੇ ਦੂਸਰੇ ਪਾਸੇ ਉਹਨਾਂ ਨੂੰ ਜਦੋਂ ਟ੍ਰੇਨ ਆਉਂਦੀ ਦਿਖਾਈ ਦੇ ਰਹੀ ਹੋਣੀ ਆ, ਤਾਂ ਵੱਡੀ ਲਾਪਰਵਾਹੀ ਕਹੀ ਜਾ ਸਕਦੀ ਆ। ਤਾਂ ਹੁਣ ਦੇਖਣ ਵਾਲਾ ਹੋਊਗਾ ਕਿ ਇਸ ਵੀਡੀਓ ਤੋਂ ਬਾਅਦ ਜੋ amritsar ਦਾ ਪ੍ਰਸ਼ਾਸਨ ਆ ਉਹ ਐਕਸ਼ਨ ਕੀ ਲੈਂਦਾ ਹੈਗਾ, ਕਿਉਂਕਿ ਸਕੂਲੀ ਬੱਚਿਆਂ ਦਾ ਸਵਾਲ ਹੈਗਾ। ਇੱਕ ਪਾਸੇ ਜਿਹੜੇ ਬੱਚੇ ਨੇ ਜਦੋਂ ਸਕੂਲ ਦੇ ਲਈ ਤਿਆਰ ਹੋ ਕੇ ਜਾਂਦੇ ਨੇ, ਮਾਪੇ ਵੀ ਇਸ ਗੱਲ ਤੋਂ ਬੇਫਿਕਰ ਹੁੰਦੇ ਨੇ ਕਿ ਅਸੀਂ ਆਪਣੇ ਬੱਚਿਆਂ ਨੂੰ ਸਕੂਲ ਭੇਜ ਦਿੱਤਾ। ਕੋਈ ਆਪਣੇ ਪੱਧਰ ਤੇ ਆਪਣੇ ਵਹੀਕਲ ਤੇ ਛੱਡ ਕੇ ਆਉਂਦਾ। ਬਹੁਤੇ ਜਿਹੜੇ ਮਾਪਿਆਂ ਨੇ ਸਕੂਲ ਵੈਨਾਂ ਲਗਾ ਰੱਖੀਆਂ ਨੇ। ਤਾਂ ਬਾਕੀ ਜੇਕਰ ਬੱਚਿਆਂ ਦੀ ਗੱਲ ਕੀਤੀ ਜਾਵੇ ਤਾਂ ਕੁਝ ਮਾਪਿਆਂ ਨੇ ਆਪਣੇ ਬੱਚਿਆਂ ਦੇ ਲਈ ਜੋ ਆਟੋ ਨੇ ਉਹ ਲਗਾ ਰੱਖੇ ਨੇ।
ਹੋਰ ਗੱਲ ਕਰਦੇ ਆ। ਨਹੀਂ ਨਹੀਂ, ਮੈਂ ਹੋਰ ਗੱਲ ਕਰਦੇ ਆ।
ਇਹ ਤਸਵੀਰਾਂ ਤੁਸੀਂ amritsar ਦੀਆਂ ਵੇਖ ਰਹੇ ਹੋ, ਜਿੱਥੇ ਇੱਕ ਵੱਡਾ ਹਾਦਸਾ ਟਲਿਆ। ਦਰਅਸਲ ਦੋ ਆਟੋ ਜਿਸ ਦੇ ਵਿੱਚ ਸਕੂਲੀ ਬੱਚੇ ਬੈਠੇ ਹੋਏ ਸਨ, ਤਾਂ ਫਾਟਕ ਦੇ ਵਿਚਾਲੇ ਦੋ ਆਟੋ ਫਸ ਜਾਂਦੇ ਨੇ ਤੇ ਦੂਸਰੇ ਪਾਸੋਂ ਟ੍ਰੇਨ ਆ ਜਾਂਦੀ ਆ। ਤਾਂ ਵੱਡੀ ਲਾਪਰਵਾਹੀ ਕਹੀ ਜਾ ਸਕਦੀ ਆ ਜੋ ਆਟੋ ਡਰਾਈਵਰ ਨੇ, ਉਹਨਾਂ ਦੀ ਇਹ ਲਾਪਰਵਾਹੀ ਦੇਖਣ ਨੂੰ ਮਿਲੀ ਆ ਕਿ ਕਿਸ ਤਰ੍ਹਾਂ ਉਹ ਫਾਟਕ ਦੇ ਵਿਚਾਲੇ ਆਪਣੇ ਆਟੋ ਫਸਾ ਲੈਂਦੇ ਨੇ। ਤਾਂ amritsar ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਵੱਡੀ ਲਾਪਰਵਾਹੀ ਦੇਖਣ ਨੂੰ ਮਿਲ ਰਹੀ ਆ। ਦੋ ਆਟੋ ਜਿਹੜੇ ਫਾਟਕਾਂ ਦੇ ਵਿਚਾਲੇ ਫਸ ਜਾਂਦੇ ਨੇ ਤਾਂ ਦੂਸਰੇ ਪਾਸੋਂ ਟ੍ਰੇਨ ਆ ਜਾਂਦੀ ਆ। ਜੇਕਰ ਆਟੋ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵਿੱਚ ਸਕੂਲੀ ਬੱਚੇ ਬੈਠੇ ਹੋਏ ਸਨ, ਤਾਂ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਬੱਚਿਆਂ ਤੇ ਕੀ ਬੀਤਦੀ ਹੋਣੀ ਆ ਕਿ ਇੱਕ ਪਾਸੇ ਜਦੋਂ ਫਾਟਕ ਲੱਗ ਗਿਆ ਤੇ ਦੂਸਰੇ ਪਾਸੇ ਉਹਨਾਂ ਨੂੰ ਜਦੋਂ ਟ੍ਰੇਨ ਆਉਂਦੀ ਦਿਖਾਈ ਦੇ ਰਹੀ ਹੋਣੀ ਆ, ਤਾਂ ਵੱਡੀ ਲਾਪਰਵਾਹੀ ਕਹੀ ਜਾ ਸਕਦੀ ਆ। ਹੁਣ ਦੇਖਣ ਵਾਲਾ ਹੋਊਗਾ ਕਿ ਇਸ ਅ,